ਬਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਈ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਭਰਾਵਾ। ਅਸੀਂ ਆਏ ਸੀ ਅੱਜ ਪਾਰਕ 'ਚ ਘੁੰਮਣ ਵਾਸਤੇ।
ਅੱਛਾ।
ਪਾਰਕ 'ਚ ਆਏ ਆਂਗੇ।
ਹੂੰ ਹੂੰ ਹੂੰ।
ਮੈਂ ਕਿਹਾ ਚੱਲ ਗੇੜਾ ਮਾਰੇ ਆਉਣੇ, ਘੁੰਮੇ ਆਉਣੇ ਆ।
ਠੀਕ ਹੈ, ਲੈ ਦੇਖੋ ਭਰਾਵੋ ਸਰਦੂਲਗੜ੍ਹ ਦੀ ਪਾਰਕ ਆ। ਇੱਧਰ ਚੱਲ ਜੀ। ਲੈ ਵੀ ਮਿੱਤਰੋ, ਚੱਲ ਹੌਲੀ।
ਆਹ ਦੇਖੋ ਬਈ, ਜਵਾਕਾਂ ਦੇ ਝੂਲਣ ਨੂੰ ਲੱਗਿਆ ਵਾ।
ਅੱਛਾ।
ਵੀ ਜਵਾਕ ਚੜ ਜਾਂਦੇ ਆ, ਖੇਡਦੇ ਆ ਇੱਥੇ ਆ ਕੇ।
ਅੱਛਾ, ਉਹ ਖੇਡੀ ਜਾਂਦੇ ਆ ਨਾ।
ਤੇ ਹਾਂ।
ਉਹ ਦੇਖੋ ਮਿੱਤਰੋ, ਝੂਲੀ ਜਾਂਦੇ ਆ।
ਤੇ ਆਹ ਧੁੱਪੇ ਆ ਕੇ ਬਹਿ ਜਾਂਦੇ ਹੈਗੇ, ਇਹਨਾਂ ਨੇ ਉਹ ਕਰਨਾ, ਆਰਾਮ ਕਰਨਾ।
ਹੂੰ ਹੂੰ। ਧੁੱਪ ਸੇਕਦੇ ਆ ਹੈਂ।
ਹਾਂ।
ਠੀਕ ਹੈ।
ਤੇ ਉਹ ਸਾਡੇ ਉਹ ਬਣਿਆ ਹੋਇਆ ਬੈਠਣ ਵਾਸਤੇ, ਕੁਰਸੀਆਂ ਲਾਈਆਂ ਹੋਈਆਂ।
ਉਹ ਉਹ ਲਾਏ ਹੋਏ ਆ ਹੈਂ। ਉਧਰ ਵੀ ਪੀਂਘੇ ਪੂੰਘੇ ਤਕੜੇ ਲਾਏ ਹੋਏ ਆ ਹੈਂ।
ਹਾਂ ਹਾਂ, ਸਾਰੇ ਪਾਸੇ ਆ। ਉਹ ਜਵਾਕ ਝੁੱਲੀ ਜਾਂਦੇ ਨੇ ਇੱਧਰ।
ਹੂੰ, ਫਫਾਰਿਆਂ ਫਫੂਰਿਆਂ ਵਾਲੀ ਜਗ੍ਹਾ ਬਣਾਈ ਹੋਈ ਆ ਪੂਰੀ।
ਹਾਂ।
ਠੀਕ ਹੈ, ਪਾਰਕਾਂ।
ਸਾਰੇ ਬਣੀ ਹੋਈ ਆ।
ਹੂੰ ਹੂੰ। ਠੀਕ ਹੈ ਜੀ। ਆ ਲੱਗੇ ਆ ਭਰਾਵਾ ਫੁੱਲ ਬੂਟੀਆਂ, ਪੂਰੀ ਸਫਾਈ ਆ ਪਾਰਕ ਦੇ ਵਿੱਚ।
ਹਾਂ।
ਐ ਬੈਠਣ ਨੂੰ ਪੈਣ ਨੂੰ ਜਗ੍ਹਾ।
ਹੂੰ।
ਰਾਤ ਦੇ ਗਿਆਰਾਂ ਗਿਆਰਾਂ ਵਜੇ ਤੱਕਰ ਵੀਰੋ ਇੱਥੇ ਉਹ ਕਰਦੇ ਰਹਿੰਦੇ ਆ ਇੱਥੇ।
ਖੇਡਦੇ ਆ ਜਵਾਕ ਨਾਲੇ ਉਹ ਕਰਦੇ।
ਹਾਂ, ਆਹ ਕੀ ਚੀਜ਼ਾਂ ਰਾਜੂ ਆ ਪਏ ਹੋਏ ਆ ਢੋਲ ਜੇ ਕੋਲੇ ਚੱਲੀ, ਕੀ ਆ ਕਾਕਾ ਜਿਹਾ?
ਗੁੱਡਾ ਜੀ।
ਹੂੰ।
ਇਹਨਾਂ ਚ ਨਾ ਜਵਾਕ ਆਹ ਨਹੀਂ ਕਰਦੇਗੇ।
ਹਾਂ।
ਕਚਰੇ ਵਾਸਤੇ ਆ।
ਹੈਂ?
ਫਿਰ ਉਹ ਨਹੀਂ ਹੈਗਾ।
ਕੀ?
ਇਹ ਕਚਰੇ ਵਾਸਤੇ ਰੱਖਿਆ ਹੋਇਆ।
ਅੱਛਾ।
ਇਹਦੇ ਚ ਡੇਗਦੇ ਨਹੀਂ ਜਵਾਕ, ਖਾ ਕੇ ਇਹਦੇ ਚ ਕਚਰਾ ਸੁੱਟਦੇ।
ਅੱਛਾ ਅੱਛਾ, ਕਾਰਟੂਨ ਜਿਹਾ ਬਣਾ ਰੱਖਿਆ ਹੂੰ।
ਹੂੰ।
ਆਹ ਦੇਖੋ ਬਾਈ, ਕੂੜਾ ਸੁੱਟਦੇ ਇਹਦੇ 'ਚ ਹਨਾ, ਕੂੜੇ ਖਾਤਰ ਆ ਭਰਾਵੋ।
ਹਾਂ।
ਇੱਧਰ ਵੀ ਪੂਰੇ ਬ- ਆਹੋ ਕਰ ਰੱਖੀ ਆ, ਛੰਡ ਕੱਢ ਰੱਖੀ ਆ ਨਾ ਪਾਰਕ ਦੀ।
ਹੂੰ।
ਹੂੰ ਹੂੰ। ਠੀਕ ਹੈ। ਇਹਦੇ ਤੇ ਉੱਤੇ ਚੜ ਜਾਂਦੇ ਆ, ਉੱਤੋਂ ਚੜ ਕੇ ਤਿਲਕਦੇ ਆ ਹਨਾ।
ਤਿਲਕਦੇ ਹਾਂ।
ਹਾਂ, ਰਾਜਾ ਬੱਚਿਆਂ ਕੋਲੇ ਚੱਲ।
ਬੱਚੇ ਤਾਂ ਖੇਡੀ ਜਾਂਦੇ ਆ, ਆਸ ਲੱਗ ਰਿਹਾ ਹੁਣ।
ਆ ਪਾਰਕ ਕੋਲੇ।
ਹਾਂ।
ਠੀਕ ਹੈ, ਇੱਧਰ ਫੁਹਾਰੇ ਕੋਲੇ ਫੁਹਾਰਾ ਬਣਾਇਆ ਸੀ, ਚਾਲੂ ਨਹੀਂ ਕਰਿਆ ਹਜੇ ਹਨਾ।
ਹਾਂ।
ਹਨਾ। ਲੈ ਵੀ ਮਿੱਤਰੋ, ਰਾਜੂ ਗਈ ਬੈਠ ਤੇ ਦਮ ਲੈਣ ਲੱਗ ਗਈ ਹੈ।
ਹਮ, ਉਹ ਉੱਥੋਂ ਆਏ ਆ ਉੱਥੋਂ।
ਇਧਰੋਂ ਉੱਥੋਂ ਆਈ ਆ। ਪਾਰਕ ਵਾਹਵਾ ਵੱਡੀ ਬਣਾ ਰੱਖੀ ਆ ਨਾ।
ਹਾਂ।
ਇਹ ਉਹ ਉਸੇ ਗੇਟ ਬਾਈ ਕਿੱਥੇ ਆ, ਦੇਖ ਲਓ ਯਾਰ, ਗੇਟ ਬਾਹਲੀ ਦੂਰ ਆ। ਤੇ ਇੱਧਰ ਸਾਰੀ ਬੱਚੇ ਦੇਖੋ ਝੂਟੀ ਜਾਂਦੇ ਆ। ਤੇ ਇੱਧਰ ਐਂ ਬਣਾ ਰੱਖੀ ਆ, ਪੂਰੀਆਂ ਝੁੰਬੀਆਂ ਜਿਹੀਆਂ ਬਣਾ ਰੱਖੀਆਂ, ਪੂਰੀ ਵਧੀਆ ਪਾਰਕ ਬਣਾ ਰੱਖੀ ਆ, ਛੰਡ ਕੱਢ ਰੱਖੀ ਆ, ਬੂਟੇ ਲਾ ਰੱਖੇ ਆ, ਫੁੱਲ ਬੂਟੀਆਂ ਸਾਰੇ ਵਧੀਆ ਬਣਾ ਰੱਖੀ ਆ।
ਤੂੰ ਵੀ ਲੈ ਲੈ ਝੂਟਾ, ਲੈ ਲੈ, ਲੈ ਲੈ।
ਆ ਗਿਆ ਝੂਟੇ ਲੈਣ। ਆ ਆ ਗਿਆ ਇੱਕ ਹੋਰ ਝੂਟੇ ਲੈਣ ਸਾਡਾ ਬੱਚਾ। ਚੜ ਗਿਆ, ਚੜ ਗਿਆ ਮਿੱਤਰੋ, ਚੜ ਗਿਆ, ਚੜ ਗਿਆ। ਇਹ ਦੇਖਾਂ ਕਿਵੇਂ ਝੂਟਦੇ ਆ। ਇਹ ਐਂ ਜਾਂਦੇ ਆ ਥੱਲੇ, ਹੋ ਗਿਆ ਥੱਲੇ ਭਰਾਵੋ, ਐਂ ਜਾਂਦੇ ਆ ਬੱਚੇ। ਬੱਚੇ ਬਹੁਤ ਹੁੰਦੇ ਆ ਹਨਾ, ਰੱਬ ਦਾ ਰੂਪ ਹੈ। ਚੱਲ ਗਏ ਬਈ।
ਤੇ ਆ ਜਾਓ। ਆਹ ਖੂਹ ਬਣਾਇਆ ਗਾ, ਖੂਹ ਬਣਾਇਆ।
ਹੈਂ, ਅੱਛਾ ਖੂਹ ਬਣਾ।
ਜਵਾਕ ਰੌਲਾ ਪਾਈ ਜਾਂਦੇ ਆ, ਖੇਡੀ
ਜਵਾਕ ਰੌਲਾ ਪਾਉਂਦੇ ਆ ਬਾਈ ਯਾਰ।
ਖੇਡੀ ਜਾਂਦੇ।
ਹੂੰ, ਖੇਡੀ ਜਾ ਰਹੇ ਆ ਬੱਚੇ।
ਇਹ ਪਫਾਰਿਆਂ ਵਾ।
ਹੂੰ, ਗੋਲ ਕੁੰਡਲ ਬਣਾਏ ਹੋਏ ਆ ਪਾਰਕ, ਫਫਾਰਿਆਂ ਖਾਤਰ ਹੀ ਬਣਾਇਆ ਹੋਇਆ ਇਹ ਅੜੰਗਾ। ਹਾਂ, ਵਿੱਚ ਪਾਣੀ ਇਹਨੂੰ ਜਾਲ ਲਾ ਰੱਖਿਆ।
ਹੂੰ
ਹਾਂ, ਆਹ ਦੇਖੋ ਭਰਾਵੋ, ਜਵਾਕਾਂ ਨੂੰ ਜਵਾਕਾਂ ਪਾਰਕ ਫਫਾਰਿਆਂ ਖਾਤਰ ਬਣਾਇਆ ਹੋਇਆ ਹਨਾ। ਚੱਲੀਏ ਰਾਜ। ਲੈ ਦੇਖਾ ਤੀ ਮਿੱਤਰੋ ਪਾਰਕ ਤੁਹਾਨੂੰ ਸਾਰੀ। ਤੇ ਇੱਥੇ ਖੜੀ ਲੈ ਵੀ ਮਿੱਤਰੋ, ਸਾਰੀ ਪਾਰਕ ਦੀ ਆਉਂਦੀ ਹੈ ਵੀਡੀਓ ਇੱਧਰ ਤੁਹਾਨੂੰ ਦਿਖਾਤੀਆਂ। ਤੇ ਵੀਡੀਓ ਨੂੰ ਕਰਿਓ ਬਾਈ ਬਣ ਕੇ ਲਾਇਕ ਤੇ ਸ਼ੇਅਰ ਤੇ ਬਾਈ ਬਣ ਕੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਕਿਉਂ ਧੰਨਵਾਦ ਅਸੀਂ ਕਰਦੇ ਹੁੰਨੇ ਆ। ਤੇ ਬਾਈ ਬਣ ਕੇ ਇੰਨੀ ਕੁ ਮਦਦ ਕਰੋ, ਲਾਇਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ ਬਾਈ। Thank you, ਧੰਨਵਾਦ ਭਰਾਵੋ।
ਇਹ ਦੂਜੀ ਸ਼ਾਟ ਬਣਾ ਲੈਣੀ ਆ ਇੰਨੀ ਕੁ।